ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਤੁਹਾਡੇ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ ਤੇ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਬੂਹ ਹਵੇਲੀਆਂ, ਸਾਡਾ ਪਿੰਡ। ਅੱਜ ਸਾਡੇ ਪਿੰਡ ਆ ਮੇਲਾ ਤੇ ਅਸੀਂ ਜਾ ਰਹੇ ਹਾਂ ਮੇਲਾ ਵੇਖਣ।
ਹਾਂ,
ਆਹ ਵੇਖੋ, ਆ ਸਾਰੇ ਜਣੇ ਨਾਲ ਮੇਲਾ ਅਸੀਂ ਭਰਨਾ ਜਾ ਕੇ। ਅੱਧੇ ਬੰਦੇ ਸਾਡੇ ਚੱਲ ਗਏ ਉਧਰੋਂ ਮੋਟਰਸਾਈਕਲਾਂ ਤੇ, ਅੱਧੇ ਅਸੀਂ ਇੱਧਰ ਜਾਣ ਡਏ, ਅੱਧੇ ਅਜੇ ਆਏ ਨਹੀਂ, ਅੱਧੇ ਸਾਡੇ ਸਵੇਰ ਤੇ ਜਾ ਕੇ ਬੈਠੇ ਆ।
ਅੱਧੇ ਬੰਦੇ, ਅੱਧੇ ਅਜੇ ਆਏ ਨੀ ਰਾਵਾਂ ਚ।
ਆਹ ਸਾਡਾ ਬੱਚਾ, ਹਾਂ ਬੱਚੇ
ਬੱਚੇ ਨੇ ਮੂੰਹ ਹੀ ਘੁਮਾ ਲਿਆ।
ਬੱਚੇ ਨੂੰ ਸੰਗ ਆਉਂਦੀ। ਤੇ ਆਹ ਸਾਡੀ ਮੱਟੋ, ਆਹ ਸਾਡੀ ਮੱਟੋ ਸਿਫਤ, ਸਿਫਤ ਓਏ ਸਿਫਤ। ਆਹ ਸਾਡੀ ਸਰਗੁਣ, ਸਰਗੁਣ ਹੈਲੋ।
ਹੈਲੋ ਇੱਧਰ ਫੋਨ 'ਚ ਵੇਖ ਕੇ।
ਆਹ ਸਾਡੇ ਪਿੰਡ ਦੀਆਂ ਗਲੀਆਂ, ਸਾਡੇ ਪਿੰਡ 'ਚ ਇੱਕੋ ਹੀ ਗਲੀ ਆ, ਇਸ ਕਰਕੇ ਅਸੀਂ ਕਦੀ ਉਹ ਗਾਲਾਂ ਨਹੀਂ ਗਾਉਂਦੇ ਵੀ ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ, ਕਿਉਂਕਿ ਸਾਡੇ ਪਿੰਡ 'ਚ ਗਲੀ ਇੱਕ ਆ, ਉਹੀ ਗਲੀ ਆ, ਉਹੀ ਫਿਰਨੀ ਆ।
ਉਹਦੀ ਸਾਨੂੰ ਯਾਦ ਨਹੀਂ ਆਉਂਦੀ।
ਆ ਮੇਲੇ ਤੋਂ ਆਪਾਂ ਥੋੜੀ ਜਿਹੀ ਦੂਰ ਆ ਤੇ ਮੈਨੂੰ ਘਰ ਦਿਸ ਪਿਆ ਸਾਡੇ ਸਾਬਕਾ ਸਰਪੰਚ ਦਾ, ਮੈਂ ਕਿਹਾ ਤੁਹਾਨੂੰ ਵਿਖਾਈਏ। ਇਹ ਆ ਲਿਖਿਆ ਗ੍ਰਾਮ ਪੰਚਾਇਤ ਬੂਹ ਹਵੇਲੀਆਂ। ਆਹ ਇਹ ਸਾਡੇ ਸਾਬਕਾ ਸਰਪੰਚ ਦਾ ਘਰ, ਭਰਾ ਹੀ ਆਪਣਾ ਬੱਬੀ ਸਰਪੰਚ, ਬੱਬੀ ਬਾਠ ਸਾਹਿਬ, ਇਮਾਨਦਾਰ ਸਰਪੰਚ ਆ। ਵੇਖ ਲਓ ਘਰ ਇਹ ਪਹਿਲਾਂ ਸਰਪੰਚੀ ਤੋਂ ਪਹਿਲਾਂ ਵੀ ਘਰ ਇਦਾਂ ਹੀ ਸੀ ਤੇ ਹੁਣ ਵੀ ਇਦਾਂ, ਕੋਈ ਗਰਾਂਟਾਂ ਨਹੀਂ ਖਾਧੀਆਂ, ਇਮਾਨਦਾਰ ਬੰਦਾ ਸਾਡੇ ਪਿੰਡ ਦਾ। ਤੇ ਹੁਣ ਜਿਹੜਾ ਮੌਜੂਦਾ ਸਰਪੰਚ ਆ ਉਹਦਾ ਘਰ ਪਤਾ ਨਹੀਂ ਮੈਨੂੰ ਚੇਤਾ ਨਹੀਂ, ਅਸੀਂ ਘੱਟ ਵੱਧ ਆਉਂਦੇ ਨਾ, ਉਹ ਵੀ ਬੰਦਾ ਇਮਾਨਦਾਰ ਆ। ਬੰਦੇ ਸਾਡੇ ਪਿੰਡ ਦੇ ਸਾਰੇ ਇਮਾਨਦਾਰ ਆ, ਅਸੀਂ ਵੀ ਇਮਾਨਦਾਰ ਹੀ ਆ। ਆਹ ਵੇਖੋ ਜੰਨਤ। ਜੇ ਕੋਈ ਮੈਨੂੰ ਪੁੱਛੇ ਕਿ ਦੁਨੀਆ 'ਚ ਜੰਨਤ ਕਿੱਥੇ ਆ,
ਹਾਂ ਹਾਂ,
ਤੇ ਮੇਰਾ ਜਵਾਬ ਕੀ ਹੋਊਗਾ?
ਸਾਡੇ ਪਿੰਡ ਵਿੱਚ।
ਹਾਂ, ਸਾਡੇ ਪਿੰਡ 'ਚ ਜੰਨਤ। ਲਓ ਜੀ, ਦਰਸ਼ਕਾਂ ਦੀ ਪੁਰਜੋਰ ਫਰਮਾਇਸ਼ ਦੇ ਉੱਤੇ ਅਗਲੇ ਬੰਨੇ ਵੀਡੀਓ ਬਣਾਈ ਜਾ ਰਹੀ ਹੈ।
ਧਿਆਨ ਨਾਲ ਗੋਬਿੰਦ ਪਿਆ ਜੇ।
ਆਂਦਾ ਧਿਆਨ ਨਾਲ ਗੋਹਾ ਪਿਆ ਜੇ। ਆ ਲਓ,
ਫਿਰ ਕਿਤੇ ਸ਼ਾਰਟ ਸ਼ਰਟ ਪਾਉਣਾ ਹੁੰਦਾ। ਮੈਨੂੰ ਯਾਦ ਹੀ ਪਿਛਲੀ ਵਾਰੀ ਆਪਾਂ ਇੱਥੋਂ ਜਲੇਬੀਆਂ ਲਈਆਂ। ਹਾਂ, ਆਪਾਂ ਇੱਕੋ ਮੇਲਾ ਵੇਖਿਆ ਹੋਣਾ। ਹਾਂ, ਜਲੇਬੀਆਂ ਵਾਲਾ।
ਨਹੀਂ ਨਹੀਂ ਉਸਤਾਦ ਜੀ, ਇਹ ਸਾਡੇ ਕਬਜ਼ਿਆਂ ਵਾਲੇ ਉਸਤਾਦ ਜੀ। ਉਸਤਾਦ ਜੀ ਉਹ ਪਿਸਤੌਲ ਕਿੱਧਰ ਗਿਆ?
ਉਹ ਨਵਾਂ ਲੈਣਾ ਗਵਾਚ ਗਿਆ ਸੀ।
ਅੱਛਾ, ਕੱਲ ਅਸਲਾ ਗਵਾਚ ਗਿਆ ਉਸਤਾਦ ਜੀ ਦਾ ਤੇ ਕਬਜ਼ੇ ਵਿੱਚ ਹੀ ਰਹਿ ਗਏ ਆ। ਹੁਣ ਅਸੀਂ ਮੇਲੇ ਤੋਂ ਨਵਾਂ ਅਸਲਾ ਲੈਣਾ।
ਅੱਜ ਅੱਜ ਬਾਰਾਂ ਬੋਰ ਦੀ
ਅੱਜ ਮੇਲੇ ਤੋਂ ਖਰੀਦਣਾ ਹੈ।
ਹਾਂ ਆ
ਲੈਣੀ ਆ ਨਵੀਂ, ਮੇਰੇ ਭਰਾ ਨੇ ਲੈ ਕੇ ਦੇਣੀ ਮੈਨੂੰ।
ਆ ਮੇਲੇ ਤੋਂ ਉਸਤਾਦ ਜੀ ਸਾਨੂੰ ਵੀ ਲੈ ਦਿਓ ਇੱਕ ਇੱਕ।
ਨਹੀਂ, ਤੁਸੀਂ ਮੈਨੂੰ ਲੈ ਕੇ ਦੇਣੀ ਨਾ, ਤੁਹਾਨੂੰ ਮੈਂ ਸਪੈਸ਼ਲ ਨਹੀਂ ਰੱਖਿਆ ਨਾਲ।
ਅੱਛਾ ਠੀਕ ਆ।
ਚਲੋ ਫਿਰ ਹੁਣ ਅਸਲਾ ਲੈ ਕੇ ਫੇਰ ਕਰਦੇ ਗੱਲ ਤੁਹਾਡੇ ਨਾਲ।
ਹਾਂ, ਫਾਇਰਿੰਗ ਦੇ ਨਾਲ ਹੋਊਗੀ ਮੇਲਾ, ਮੇਲਾ ਹੀ ਮੇਲਾ ਹੀ ਕਬਜ਼ਾ ਕਰ ਲੈਣਾ ਮੇਲੇ।
ਹਾਂ, ਅਸਲਾ ਲੈ ਕੇ ਫਿਰ ਕਰਦੇ ਗੱਲ ਤੁਹਾਡੇ ਨਾਲ। ਹਾਂਜੀ ਗਾਇਸ, ਅਸੀਂ ਪਹੁੰਚ ਗਏ ਮੇਲੇ ਤੇ, ਤੇ ਆ ਮੇਰਾ ਪੁੱਤ ਨਾਲ ਸਰਗੁਣ। ਅਸੀਂ ਪਹੁੰਚ ਗਏ ਮੇਲੇ ਤੇ, ਹਨਾ।
ਟ੍ਰੈਂਪੋਲਿਨ ਤੇ ਯਾਰ ਸਾਰੇ ਮੂਵ ਮਾਰਾਂਗੇ ਜਿੰਨੀਆਂ ਵੀ ਝੂਟੇ।
ਅਸੀਂ ਪਹਿਲਾਂ ਪਹੁੰਚ ਗਏ ਹਾਂ ਤੇ ਆ ਜਨਾਨੀਆਂ ਸਾਰੀਆਂ ਲੇਟ ਆਈਆਂ। ਭਲਾ ਕਿਉਂ ਸਰਗੁਣ ਲੇਟ ਕਾਹਤੋਂ ਹੋਈਆਂ ਭਲਾ?
ਆਪਾਂ ਸਭ ਤੋਂ ਪਹਿਲਾਂ ਪਹੁੰਚੇ ਮੈਂ ਟਾਈਮ।
ਕਿਉਂਕਿ ਇਹ ਬੁੱਢੀਆਂ ਹੋ ਗਈਆਂ, ਹਨਾ। ਸਰਗੁਣ ਨੂੰ ਮੈਂ ਕਿਹਾ ਤੇਰੀ ਮੰਮੀ ਵੀ ਬੁੱਢੀ ਹੋ ਗਈ। ਸਰਗੁਣ ਕਹਿੰਦੀ ਆਹੋ, ਕਹਿੰਦੀ ਵੱਡੀ ਮੰਮੀ ਵਾਂਗੂ ਤੁਰਦੀ ਹੁਣ।
ਮੰਮਾ ਬੁੱਢੀ ਹੋ ਗਈ।
ਚੋਰ ਹੋ ਗਈ ਬੁੱਢੀ। ਤੇ
ਚਲੋ ਆ ਜਾਓ।
ਤੇ ਆ ਜੇ ਸਾਡੇ ਪਿੰਡ ਦਾ ਮੇਲਾ, ਇਹ ਪਹਿਲਾ ਦਿਨ ਆ ਤਾਂ ਕਰਕੇ ਥੋੜਾ ਰੌਣਕ ਮੇਲਾ ਘੱਟ ਆ। ਹੁਣ ਕਬੱਡੀ ਦੇ ਮੈਚ ਹੋਣੇ ਆ, ਕੁੜੀਆਂ ਦੀ ਕਬੱਡੀ ਹੋਣੀ ਆ ਤੇ ਕੱਲ ਨੂੰ ਕਲਾਕਾਰ ਲੱਗਣੇ ਆ। ਇਹ ਜੇ ਮੇਲਾ ਬਾਬਾ ਦਿੱਤੇ ਸ਼ਾਹ ਦਾ, ਪਿੰਡ ਬੂਹ ਹਵੇਲੀਆਂ। ਹੁਣ ਤੁਰੇਗਾ ਵੀ ਤੂੰ ਥੋੜਾ ਜਿਹਾ?
ਸਾਡੇ ਕੀ ਹੈ? ਕੁਲਵੰਤ ਆ ਜਾ।
ਹਾਂ, ਫਤਿਹ ਸਿਆਂ ਨਾਂ ਦੇ ਇੱਕ ਚੈਨਲ ਹੈਗਾ ਨਾ ਫਤਿਹ ਸਿਆਂ,
ਹਾਂਜੀ।
ਉਹ ਦਿੰਦਾ ਤੈਨੂੰ ਕੋਈ ਹਿੱਸਾ ਪਤਾ ਕਿ ਨਹੀਂ?
ਨਾ ਨਾ, ਆਪਾਂ ਨਹੀਂ ਜਾਣ।
ਨਹੀਂ ਦਿੰਦਾ? ਆਹੋ, ਉਹਨੂੰ ਕਹ ਮੈਂ ਕਾਪੀਰਾਈਟ ਮਾਰ ਦੇਣਾ ਤੇਰੇ ਤੇ। ਆ ਜੇ ਬਾਬਾ ਦਿੱਤੇ ਸ਼ਾਹ। ਅੱਜ ਵੈਸੇ ਉਦਾਂ ਜਿਹੜਾ ਮਤਲਬ ਆਪਣਾ ਲਾਗੇ ਬੰਨੇ ਵਾਲੇ ਲੋਕ ਤੇ ਜਾਂ ਜਿਹੜੇ ਪਿੰਡ ਦੇ ਲੋਕ ਆ, ਉਹੀ ਹੀ ਆਉਂਦੇ ਆ। ਬਾਕੀ ਕਬੱਡੀ ਹੋਣੀ ਨਾ ਅੱਜ?
ਹਾਂਜੀ।
ਹਾਂ, ਕਬੱਡੀ ਜਦੋਂ ਹੋਣੀ ਆ ਉਦੋਂ ਥੋੜਾ ਜਿਹਾ ਭਰੂਗਾ ਮੇਲਾ। ਬਾਕੀ ਤੁਹਾਨੂੰ ਪਤਾ ਕਲਾਕਾਰਾਂ ਦਾ ਜਦੋਂ ਹੁੰਦਾ ਟਾਈਮ ਉਦੋਂ ਹੀ ਜ਼ਿਆਦਾ ਲੋਕ ਆਉਂਦੇ ਆ। ਦੱਸਿਓ ਸਾਡੇ ਪਿੰਡ ਦਾ ਮੇਲਾ ਕਿੱਦਾਂ। ਬਾਕੀ ਹੁਣ ਫਿਰ ਅਸੀਂ ਝੂਟੇ ਝਾੜੇ ਲਵਾਂਗੇ ਨਾ, ਫੇਰ ਕਰਾਂਗੇ ਜਦੋਂ ਅਸਲਾ ਲੈਣਾ ਹੈ ਸਾਜੀ। ਜਦੋਂ ਅਸਲਾ ਲੈਣਾ ਮੈਂ ਕਿਹਾ ਉਦੋਂ ਵੀਡੀਓ ਬਣਾਵਾਂਗੇ, ਪਰ ਪਰਚਾ ਨਾ ਜੇ ਉਦੋਂ।
ਉਧਰ
ਪਰ ਨਹੀਂ ਤੁਹਾਡੀ ਤੇ ਪਹੁੰਚ ਮੋਦੀ ਤੱਕ ਆ ਨਾ। ਹਾਂ ਹਾਂ, ਮੋਦੀ ਨੂੰ ਇਹਨਾਂ ਨੇ ਪ੍ਰਧਾਨ ਮੰਤਰੀ ਬਣਾਇਆ ਸੀ।
ਮੋਦੀ ਤੋਂ ਵੀ ਤਾਂ। ਹਾਂਜੀ, ਸਾਰੀ ਦੁਨੀਆ ਇਹਨਾਂ ਨੇ ਬਣਾਈ ਹੈ।
ਹਾਂ, ਆ ਆਪਣੇ ਵੀਰ ਜੀ ਹਣੀ ਤੇ ਆ ਵੀ ਆਪਣੇ ਛੋਟੇ ਵੀਰ ਜੀ।
ਹੈਲੋ ਹੈਲੋ ਹੈਲੋ.
ਤੇ ਇਹ ਦੋਵਾਂ ਨੂੰ ਨਾ ਜਦੋਂ ਪ੍ਰਬੰਧਕਾਂ ਨੇ ਆਖਿਆ ਨਾ ਵੀ ਸੇਵਾ ਕਰਵਾਓ ਆਣ ਕੇ, ਤੇ ਇਹ ਆਂਦੇ ਵੀ ਸਾਡੇ ਕੋਲ ਟਾਈਮ ਹੈ ਨਹੀਂ, ਸਾਨੂੰ ਕੰਮ ਬੜਾ।
ਅਸੀਂ ਜਾਣਾ, ਅਸੀਂ ਜਾਣਾ।
ਤੇ ਆ ਜਲੇਬੀਆਂ ਤੇ ਥਾਲ ਵੇਖੋ ਭਰਿਆ ਕਿਤਨਾ। ਹੁਣ ਕੋਈ ਕੰਮ ਨਹੀਂ ਤੁਹਾਨੂੰ, ਹੁਣ ਵਿਹਲੇ ਜੇ?
ਆਪਣਾ ਘਰ ਘਰੇਲੂ ਮੇਲਾ ਵਾ ਇਹ, ਜੋ ਮਰਜ਼ੀ ਖਾਓ, ਆਪੇ ਖਾਓ।
ਹਾਂ,
ਜਲੇਬੀਆਂ ਵੇਲੇ ਕੋਈ ਕੰਮ ਨਹੀਂ।
ਸੇਵਾ ਵੇਲੇ ਆਂਦੇ ਸਾਨੂੰ ਕੰਮ ਬੜਾ।
ਹਾਂ ਪੁੱਤ, ਉਹਨੇ ਚਾਚੇ ਨੇ ਲਿਆਤੇ ਆਂਦੇ ਉਹ।
ਆਉਂਦੇ।
ਇਹ ਜਵਾਕਾਂ ਵਾਸਤੇ ਆ, ਉਹ ਸਿਆਣੇ ਸਿਆਣੇ ਆ ਉੱਥੇ ਬਹੁਤ ਜਾ ਕੇ ਪਾਣ ਪਈ।
ਜਵਾਕ ਹੀ ਆ ਇਹ।
ਆਓ ਚਾਚਾ ਜੀ, ਚਾਚਾ ਜੀ ਪੂਰੀ ਸੇਵਾ ਨਿਭਾ ਰਹੇ ਨੇ, ਸਵੇਰ ਦੇ ਚਾਰ ਵਜੇ ਦੇ ਆਏ ਨੇ।
ਹਾਂਜੀ ਚਾਚਾ ਜੀ, ਕੀ ਹਾਲ ਜੀ?
ਠੰਡੀ। ਹਾਂਜੀ, ਵਧੀਆ, ਚੜ੍ਹਦੀ ਕਲਾ।
ਲੱਗੇ ਸੇਵਾ ਤੇ?
ਹਾਂਜੀ ਹਾਂਜੀ, ਪੂਰੇ ਜੋਰਾਂ ਦੀ।
ਠੀਕ ਆ ਜੀ। ਤੇ ਮੇਲਾ ਕੱਲ ਨੂੰ ਭਰੂਗਾ?
ਕੱਲ ਨੂੰ ਕੱਲ ਨੂੰ ਕੱਲ ਨੂੰ ਕਲਾਕਾਰ ਆ ਰਹੇ ਦੋ, ਨਾਲੇ ਕਬੱਡੀ ਮੁੰਡਿਆਂ ਦੀ ਆਈ, ਕੁੜੀਆਂ ਦੀ ਕਬੱਡੀ।
ਠੀਕ ਆ।
ਹਾਂਜੀ, ਕੱਲ ਪਿੰਡ ਪਿੰਡ ਵਾਲੇ, ਹਾਂ।
ਅੱਜ ਮੈਨੂੰ ਲੱਗਦਾ ਜ਼ਿਆਦਾ ਪਿੰਡ ਵਾਲੇ ਤੇ ਲਾਗੇ ਲਾਗੇ ਵਾਲੇ ਹੀ ਆ। ਹਾਂ,
ਤੇ ਹੁਣ ਕੁੜੀਆਂ ਦੀ ਕਬੱਡੀ, ਹੁਣ ਭਰ ਜਾਣਾ ਮੇਲਾ ਫੇਰ, ਤੇ ਕੱਲ ਨੂੰ ਪੂਰਾ।
ਠੀਕ ਆ ਜੀ। ਇਹ ਹਰ ਸਾਲ ਹੀ ਹੁੰਦਾ ਮੇਲਾ ਆਪਣਾ ਹਨਾ?
ਹਰ ਸਾਲ, ਹਾਂ।
ਕਿਹੜੀ ਤਰੀਕ ਨੂੰ ਹੁੰਦਾ ਮਾੜਾ ਜਿਹਾ ਦੱਸ ਦਿਓ।
ਕੱਤੇ ਦੇ ਕੱਤੇ ਦੇ ਪਹਿਲੇ ਵੀਰਵਾਰ।
ਕੱਤੇ ਦੇ ਪਹਿਲੇ ਵੀਰਵਾਰ।
ਹਾਂ, ਕੱਤੇ ਦਾ ਜਿਹੜਾ ਵੀਰਵਾਰ ਜਾਂ ਪਹਿਲੀ ਨੂੰ ਆ ਗਿਆ, ਪਿਛਲੀ ਵਾਰੀ ਪਹਿਲੀ ਨੂੰ ਆ ਗਿਆ ਸੀ ਤੇ ਪਹਿਲੀ ਨੂੰ ਮਨਾਤਾ ਸੀ, ਐਤਕੀ ਸੱਤ ਨੂੰ ਸ਼ੁੱਕਰਵਾਰ ਸੰਗਰਾਂਦ ਆ ਗਈ ਐਤਕੀ।
ਹਾਂ, ਠੀਕ ਆ,
ਹਰ ਕੱਤੇ ਦੀ ਪਹਿਲੀ ਵੀਰਵਾਰ, ਵੀਰ ਤੇ ਵੀਰ ਤੇ ਸ਼ੁੱਕਰ, ਕੱਤਕ ਮਹੀਨੇ ਦੇ ਪਹਿਲਾ ਵੀਰਵਾਰ।
ਠੀਕ ਹੈ। ਕੱਤੇ ਯਾਨੀ ਕਿ ਕੱਤਕ ਮਹੀਨੇ ਦੀ ਪਹਿਲੇ ਵੀਰਵਾਰ ਨੂੰ, ਅੰਗਰੇਜ਼ੀ ਮਹੀਨੇ ਦਾ ਹਿਸਾਬ ਹੁਣ ਤੁਸੀਂ ਆਪੇ ਕੱਢ ਲਿਓ।
ਹਾਂ ਹਾਂ, ਅੰਗਰੇਜ਼ੀ ਦਾ ਤਾਂ ਬਾਅਦ ਚ ਵੀ ਪਤਾ ਲੱਗ ਜਾਂਦਾ ਤੇ ਦੇਸੀ ਦਾ ਪਹਿਲੇ ਵੀਰਵਾਰ।
ਹਾਂ
ਪਹਿਲੇ ਵੀਰਵਾਰ ਇਸ ਤਰ੍ਹਾਂ ਦੇਗਾਂ ਲਾ ਕੇ ਛੋਟੀ ਮੋਟੀ ਕਬੱਡੀ, ਪਰ ਵੀ ਕਬੱਡੀ ਕੁੜੀਆਂ ਦੀ ਕਰਾਤੀ।
ਹਾਂ,
ਇਸ ਵਾਰ ਵੀ ਹੋਣਾ ਕਬੱਡੀ ਕੁੜੀਆਂ ਦੀ ਹੋਣੀ ਹੈ ਕੱਲ ਨੂੰ, ਕਲਾਕਾਰ ਕਬੱਡੀ, ਮੁੰਡਿਆਂ ਦੀ ਕਬੱਡੀ, ਦੋ ਦਿਨ ਲਗਾਤਾਰ ਮਹਿਮੋ ਪਿਆ ਪੂਰਾ ਪੂਰਾ।
ਠੀਕ ਹੈ ਜੀ। ਦੋ ਦਿਨ ਮਤਲਬ ਪੂਰਾ ਮੇਲਾ ਭਰ ਕੇ ਚੱਲਦਾ।
ਹਾਂਜੀ ਹਾਂਜੀ।
ਸਹੀ ਆ। ਚਲੋ ਪਹੁੰਚੋ ਸਾਰੇ ਭੈਣ ਭਰਾ ਜਿਹੜੇ ਜਿਹੜੇ ਵੀ ਬੂਹ ਹਵੇਲੀਆਂ ਪਿੰਡ ਜੇ ਹਰੀਕੇ ਪੱਤਣ ਦੇ ਕੋਲ, ਹਰੀਕੇ ਤੋਂ ਪੱਟੀ ਰੋਡ ਜਿਹੜੀ ਜਾਂਦੀ ਪ੍ਰਿੰਗੜੀ ਰੋਡ ਦੇ ਉੱਤੇ।
ਹਾਂ, ਜਿਹੜੇ ਰਹਿ ਗਏ, ਬਸ ਬਸ ਕੱਲ ਨੂੰ ਕੁੜੀਆਂ ਦੀ ਕਬੱਡੀ ਹੋ ਰਹੀ ਹੋਣਾ।
ਹਾਂ, ਠੀਕ ਹੈ ਜੀ। ਆ ਆ ਜੀ ਬਾਬਾ ਦਿੱਤੇ ਸ਼ਾਹ ਜੀ ਦਾ ਦਰਬਾਰ। ਘਰ ਦੇ ਬਾਬਿਆਂ ਦਾ ਮੈਂ ਕਿਹਾ ਆਹ ਸੁੱਖ ਹੁੰਦਾ, ਸਿੱਧਾ ਹੀ ਡੱਬਾ।
ਸਿੱਧਾ ਹੀ ਡੱਬਾ ਅੰਦਰੋਂ ਆਇਆ, ਉਹਦੇ ਵੀ ਛਕਾਓ ਸਿੰਘਾਂ ਨੂੰ।
ਹਾਂ
ਮੈਂ ਕਿਹਾ ਚਲੋ ਛਕੋ ਜੀ।
ਹਾਂ ਬਿਲਕੁਲ। ਹਾਂਜੀ, ਕੀ ਬਣਦਾ?
ਉਹ ਕਬੱਡੀ ਦੇਖਣ ਚੱਲੇ ਆਪਾਂ।
ਚਲੋ ਜੀ, ਹੁਣ ਤੁਹਾਨੂੰ ਕਬੱਡੀ ਵਿਖਾ ਕੇ ਲਿਆਈਏ।
ਚਲੋ।
ਮੈਨੂੰ ਤੇ ਆ ਦੋਵੇਂ ਲੈ ਲਓ ਕਿਸੇ ਨੂੰ ਮੋੜ
ਆਹ ਸ਼ਿਪਾਂ ਆ ਗਈਆਂ ਆਪਣੀਆਂ, ਆਹ ਸ਼ਿਪਾਂ ਨਵੀਆਂ ਆ ਗਈਆਂ ਤੇ ਅੱਜ ਇਹਨਾਂ ਨੇ ਇਹ ਫਿੱਟ ਕਰ ਦੇਣੀਆਂ ਤੇ ਰਾਤ ਨੂੰ ਜਦੋਂ ਇਹ ਸੁੱਤੇ ਤੇ ਸਾਜੀ ਆਪਾਂ ਲਾ ਕੇ ਤੇ ਜਹਾਜ਼ਗੜ੍ਹ ਵੇਚ ਆਉਣੀਆਂ।
ਆਪਾਂ ਲਾ ਕੇ ਵੇਖ। ਸਹੀ ਗੱਲ ਆ।
ਆਪਾਂ ਲਾ ਕੇ ਜਹਾਜ਼ਗੜ੍ਹ ਵੇਚ ਆਉਣੀਆਂ, ਸਵੇਰੇ ਲੱਭਦੇ ਰਹਿਣ ਸ਼ਿਪਾਂ।
ਹਾਂ, ਪਿਸਤੌਲ ਆਪਾਂ ਲੈਣਾ ਸੀ, ਉਹ ਖਰੀਦਿਆ ਨਾ।
ਆ ਪਹਿਲਾਂ ਪਿਸਤੌਲ ਲੈਣਾ, ਫੇਰ ਸ਼ਿਪਾਂ ਵੇਚਣੀਆਂ।
ਯਾ ਯਾ ਕਬੱਡੀ ਸ਼ੁਰੂ ਹੋ ਗਈ।
ਲਓ ਜੀ, ਕੁੜੀਆਂ ਦੀ ਕਬੱਡੀ ਹੋ ਚੁੱਕੀ ਹੈ ਸ਼ੁਰੂ ਤੇ ਚਲੋ ਹੁਣ ਤੁਹਾਨੂੰ ਪਹੁੰਚ ਕੇ ਉੱਥੇ ਵਿਖਾਉਣੇ ਆ ਕਬੱਡੀ।
ਹੋਇਆ ਜ਼ੋਰ। ਕਬੱਡੀ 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 ਕਬੱਡੀ। ਦੁਆਬੇ ਵਾਲਿਓ, ਜਾਂ ਤੇ ਇਹਨੂੰ ਦੋ ਪੈ ਜਾਓ ਜਾਂ ਇਹਦਾ ਰਾਹ ਛੱਡ ਦੋ, ਹੱਲ ਇੱਕੋ ਹੀ ਹੈ, ਕਿਉਂਕਿ ਤੁਹਾਡਾ ਵੀ ਸਤਿਕਾਰ ਹੈ, ਕਿਉਂਕਿ ਇਧਰ ਮੈਟ ਵਾਧੂ ਖਾਲੀ ਪਿਆ।
ਆ ਚੱਲਦੇ ਆ ਜੀ ਮਾਝਾ ਕਲੱਬ ਤੇ ਮਾਲਵਾ ਕਲੱਬ,
ਸਾਡੇ ਰਣਜੀਤ ਸਿੰਘ ਜੀ ਹੋਣਾ ਦਾ ਅਸੀਂ ਜਥੇਦਾਰ ਸਾਹਿਬ ਉਹਨਾਂ ਦਾ ਸਤਿਕਾਰ ਕਰਦੇ ਹਾਂ।
ਇਹਨਾਂ ਦੋਵਾਂ ਕਲੱਬਾਂ ਦੇ ਵਿੱਚ ਮੈਚ ਆ।
ਸਰਦਾਰ ਕਿਸ਼ਾਨ ਸਿੰਘ ਜੀ, ਸਰਦਾਰ ਬਲਵੀਰ ਸਿੰਘ ਜੀ ਆਏ ਹੋਏ ਨੇ, ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ ਜਿਹੜੇ ਕਹਿੰਦੇ ਆਪਣੇ ਹੱਕਾਂ ਦੇ ਲਈ ਖੜਦੇ ਆ।
ਆਈ ਹੈ ਕੁੜੀ ਰੇਡ ਪਾਉਣ ਮਾਝੇ ਦੀ।
ਇੱਧਰ ਮੈਨੂੰ ਲੱਗਦਾ ਸਿਮਰਨਪ੍ਰੀਤ ਕੌਰ ਦੀ ਕਹਿੰਦੇ ਟੱਕਰ ਹੁਣ ਅਨੂ ਦੇ ਨਾਲ ਹੋਈ ਹੈ। ਐਨ ਕਹਿੰਦੇ ਅਨੂ ਤੇ ਸਿਮਰਨ ਅਨੂ ਤੇ ਸਿਮਰਨ, ਪਰ ਮਾਝੇ ਨੇ ਵੱਜ ਜਾਣੀਆਂ।
ਆ ਲੈ ਗਈ ਲੈ ਗਈ ਲੈ ਗਈ।
ਇਧਰ ਫੜਿਆ ਹੋਇਆ ਗੁੱਟ, ਕਹਿੰਦੀ ਹੁਣ ਛੁੱਟ ਮਾਈ ਆਪਣੀ ਮਾਂ ਸਮਝਾ ਲੈ, ਬੋਲਣ ਦਾ ਇਹਨੂੰ ਢੰਗ ਸਿਖਾ ਲੈ, ਨਹੀਂ ਕੋਈ ਚੜ ਜੂ ਚੰਦ ਵੇ, ਮੈਂ ਬੁਰੀ ਕਰੂੰਗੀ ਨਬਜ਼ਾਂ ਕਰ ਦੂੰ ਬੰਦ ਵੇ, ਮੈਂ ਬੁਰੀ ਕਰੂੰਗੀ।
ਆ ਗੁੱਟ ਫੜ ਲਿਆ ਈ, ਆ ਵੱਜ ਗਈ ਕੈਂਚੀ।
ਪੋਲੇ ਪੋਲੇ ਕਦਮ ਕਹਿੰਦੇ ਵਿਰੋਧੀਆਂ ਦੇ ਵਿਹੜੇ ਦੇ ਵੱਲ ਵਧਾਏ ਹੋਏ ਨੇ।
ਆਹ ਵੇਖੋ, ਆ ਸਾਡੇ ਬੰਦੇ ਉਹ ਜਾ ਕੇ ਖਲੋਤੇ ਹੀ ਪਰਲੇ ਬੰਨੇ।
ਇਹ ਧਰਤੀ ਹੈ ਨਵ ਤੇ ਭਰਾ ਸਾਡਾ ਕਹਿੰਦੇ ਪੱਕੇ ਤੌਰ ਤੇ ਦੁਬਈ ਦੇ ਵਿੱਚ ਵਸ ਗਿਆ ਏ।
ਹਾਂਜੀ, ਕਰ ਰਹੇ ਮੇਲਾ ਇੰਜੋਏ।
ਅਗਲੀ ਕਬੱਡੀ ਪਾਉਣ ਦੇ ਲਈ ਸਾਹਮਣੇ ਮਟਿਆਰ ਕਹਿੰਦੇ ਵਧੀ ਹੋਈ ਹੈ, ਇਹ
ਜਾ ਕਰੇਟ ਤੂੰ ਵੀ ਪਾ ਗਿਆ।
ਦੁਬਾਰਾ ਨਹੀਂ ਵੜਦੀ।
ਕੋਮਲਪ੍ਰੀਤ ਕੌਰ ਹੈ। ਇਧਰ ਬੱਚੇ ਵੀ ਕਹਿੰਦੇ ਡੰਡ ਬੈਠਕਾਂ ਮਾਰ ਰਹੇ ਨੇ। ਮਾਝੇ ਵਾਲੀ ਮਾਝੇ ਵਾਲੀ ਦਵਾਬੇ ਵਾਲੀ ਦੇ ਕਹਿੰਦੇ ਮੂਹਰੇ ਹਿੱਕ ਡਾ ਕੇ ਜੱਫਾ ਲਾਉਣ ਦੀ ਕਰਦੀ ਹੋਈ ਕੋਸ਼ਿਸ਼, ਫੜਿਆ ਹੋਇਆ
ਅੱਛਾ, ਸਾਰੇ ਇੱਧਰ ਆ। ਆਹ ਵੇ ਦੋਵੇਂ ਜਾਣੇ, ਆਹ ਦੋਵੇਂ ਜਾਣੇ।
ਮੇੜ ਬੰਦ।
ਘੁੱਟ ਜਾਣ ਜਿਸ ਤਰ੍ਹਾਂ ਮਰਜ਼ੀ। ਪੰਦਰਾਂ ਨੰਬਰ ਨੇ ਦੁਆਬੇ ਦੀ ਟੀਮ ਦੇ, ਇੱਕ ਦਾ ਆ ਡਾਇਆ ਤੇ ਦੋ ਦਾ ਏ ਟੀਮ ਦੇ ਖਾਤੇ ਦੇ ਵਿੱਚ ਜੋੜਿਆ ਹੋਇਆ ਹੈ।
ਹਾਫ ਟਾਈਮ ਹੋ ਗਿਆ ਜੀ ਕਬੱਡੀ ਦਾ, ਮੈਚ ਜਿਹੜਾ ਚੱਲਣ ਡਿਆ ਸੀ।
ਅਗਲੀ ਕਬੱਡੀ ਪਾਉਣ ਦੇ ਲਈ
ਮਾਝੇ ਦੀ ਟੀਮ ਤਕੜੀ ਆ,
ਹਾਂ,
ਕਿਹੜੀ ਮਟਿਆਰ ਅੱਗੇ ਵੱਲ ਵਧੇਗੀ?
ਮਾਝੇ ਵਾਲੀ ਟੀਮ ਮੈਂ ਕਿਹਾ ਤਕੜੀ ਆ।
ਸਾਹਮਣੇ ਕਹਿੰਦੇ ਸੋਲਾਂ ਨੰਬਰ
ਤੇ ਮਾਝੇ ਵਾਲੀ ਕਿਹੜੀ ਆ?
ਮਾਝੇ ਵਾਲੀ ਉਹ ਪਰਲੀ
ਮਾਸਟਰ ਸਰਦਾਰ ਸੰਤੋਖ ਸਿੰਘ ਜੀ
ਆਹ ਪਰਲੀ ਉਹਨੇ ਤੇ ਬਾਬੇ
ਆ ਦੁਆਬਾ, ਪਰ ਮੈਚ ਤੇ ਮਾਝੇ ਤੇ ਮਾਲਵੇ ਦਾ ਸੀ।
ਨਵੀਪੁਰ ਵਾਲੇ ਆਏ ਨੇ, ਅਸੀਂ ਉਹਨਾਂ ਦਾ ਵੀ ਸਤਿਕਾਰ ਅਸੀਂ ਉਹਨਾਂ ਦਾ ਵੀ ਸਤਿਕਾਰ ਕਰਦੇ ਹਾਂ ਮਾਸਟਰ ਸਰਦਾਰ ਸੰਤੋਖ
ਦੁਆਬਾ ਕਿੱਥੋਂ ਆ ਗਿਆ ਵਿੱਚ?
ਦੁਆਬਾ ਤੇ ਮਾਝਾ।
ਸਿੰਘ ਜੀ। ਪਰ ਉਧਰ ਦੇਖੋ, ਉਧਰ ਦੇਖੋ, ਉਧਰ ਦੇਖੋ ਬਣ ਕੀ
ਅੱਛਾ,
ਮਾਝਾ ਤੇ ਫਿਰ ਮਾਝਾ ਹੀ ਆ ਨਾ।
ਗਿਆ। ਨੰਬਰ ਕਹਿੰਦੇ ਮਟਿਆਰ ਨੇ ਆਪਣੀ ਟੀਮ ਦੇ
ਤੁਸੀਂ ਕਿਹੜੀ ਟੀਮ 'ਚ ਜੇ?
ਅਸੀਂ ਮਾਝੇ ਵਾਲੀ।
ਖਾਤੇ ਦੇ ਵਿੱਚ ਜੋੜਿਆ ਹੋਇਆ ਹੈ।
ਠੀਕ ਹੈ।
ਮਾਸਟਰ ਸਰਦਾਰ ਸੰਤੋਖ ਸਿੰਘ ਜੀ ਹੋਣਾ ਵੱਲੋਂ ਬਹੁਤ ਵੱਡਾ ਮਾਣ ਸਤਿਕਾਰ ਆਇਆ। ਮਾਸਟਰ ਸਾਹਿਬ ਜੀ, ਸਾਡੇ ਪੜ੍ਹਾਏ ਹੋਏ ਬੱਚੇ ਕੋਈ ਕਹਿੰਦੇ ਪੁਲਿਸ ਦੇ ਵਿੱਚ ਹੈ, ਕੋਈ ਫੌਜ ਦੇ ਵਿੱਚ ਹੈ ਤੇ ਕੋਈ
ਅਰੇ ਦੁਆਬੇ ਵਾਲੇ ਤਾਂ ਗੁੱਟ ਬੜਾ ਮਜ਼ਬੂਤ ਫੜ ਦਿੰਦੇ ਆ, ਕੁੜੀਆਂ ਤੋਂ ਗੁੱਟ ਫੜਿਆ ਨਹੀਂ ਜਾਂਦਾ।
ਪ੍ਰੈਕਟਿਸ ਘੱਟ ਆ।
ਕੈਨੇਡਾ ਅਮਰੀਕਾ ਹੈ। ਤੇ ਮਾਸਟਰ ਜਿਹੜੇ ਹੁੰਦੇ ਵੀ ਇੱਕ ਮਾਂ ਬਾਪ ਹੁੰਦੇ ਆ, ਕਿਉਂਕਿ ਦਿਨ ਰਾਤ ਮਿਹਨਤ ਇੱਕ ਕਰਕੇ ਫਿਰ ਜਾ ਕੇ ਕਹਿੰਦੇ ਆਪਣੇ ਬੱਚਿਆਂ ਤੋਂ ਵੱਧ ਸਮਝ ਕੇ ਬਗਾਨੇ ਬੱਚਿਆਂ ਨੂੰ ਕਹਿੰਦੇ ਸਿੱਖਿਆ ਦੇਣੀ, ਉਹਨਾਂ ਨੂੰ ਚੰਗੇ ਰਾਹ ਪਾਉਣਾ।
ਹਾਂ, ਕਰੋ ਚੈੱਕ ਕਬੱਡੀ, ਕਰੋ ਚੈੱਕ। ਰੇਡ ਪਾਈ ਜੇ ਮਾਝੇ ਨੇ, ਨਿਕਲ ਗਈ ਕੁੜੀ।
ਇੱਕ ਤਾੜੀ ਮਾਸਟਰਾਂ ਦੇ ਨਾਂ ਤੇ ਮਾਰ ਦਿਓ, ਠੰਡ ਹੋਵੇ, ਗਰਮੀ ਹੋਵੇ, ਮੀਂਹ ਹੋਵੇ, ਹਨੇਰੀ ਹੋਵੇ।
ਆਹ ਕੁੜੀ ਲੈ ਗਈ ਪੁਆਇੰਟ, ਆ ਗਈ ਰੇਡ।
ਵਿਚਾਰੇ ਪੈਂਦੀ ਹੋਈ ਕਬੱਡੀ ਉਹ ਚਾਰ ਹੈ ਕਿ ਇੱਕ ਦੋ ਤਿੰਨ, ਅਸੀਂ ਚਾਰਿਆਂ ਭਰਾ, ਜਿਹਨੂੰ ਜੀ ਕਰਦਾ ਈ ਉਹਨੂੰ ਹੱਥ ਲਾ।
ਕਰੋ ਚੈੱਕ ਕਿਹੜੀ ਲਿਜਾਂਦੀ ਪੁਆਇੰਟ। ਆ ਲੈ,
ਬਾਊ ਭਾਜੀ ਆਹ ਦੇਖ ਲਓ, ਕਹਿੰਦੇ ਮਟਿਆਰਾਂ ਐ, ਇਹ ਪੰਜਾਬ ਦੇ ਨਾ ਬੱਬਰ ਸ਼ੇਰ ਬੱਚੀਆਂ ਐ।
ਇਹ ਇਹ ਲੈ ਗਈ ਲੈ ਗਈ ਲੈ ਗਈ।
ਐਨ ਲੱਗਦਾ ਹੋਇਆ ਜ਼ੋਰ ਤੇ ਨੰਬਰ ਖੜੇ ਮਾਰਨ ਥਾਪੀਆਂ ਬਈ। ਟੋਚੀ ਲੱਖਾ ਜਵਾਰਾ ਲਾਲੀ, ਲੋਕੀ ਗੱਲਾਂ ਕਰਨ ਖੜੇ, ਭੀਮਾ ਮੰਦਰ ਮੁੜਨਾ ਖਾਲੀ, ਉਹ ਵੇਲੀ ਨੱਸ ਤੁਰਿਆ ਚੂਰੋਂ ਨੇੜੇ ਹੋ ਹਮਾ ਕੇ।
ਉਹ ਲੱਗ ਗਿਆ ਟੱਚ। ਕਮੈਂਟ ਕਰਕੇ ਦੱਸੋ ਕਿੱਦਾਂ ਲੱਗੀ ਕਬੱਡੀ।
ਸਰਦਾਰ ਗੁਰਸ਼ਰਨ ਸਿੰਘ ਜੀ ਪੰਜਾਬ ਪੁਲਿਸ, ਗੁਰਜੱਸ ਯੂਕੇ, ਦਿਲਬਰ ਯੂਕੇ ਤੇ ਵਿਸ਼ਾਲਜੀਤ ਸਿੰਘ ਜੀ ਯੂ ਐਸ ਏ।
ਆ ਲੈ ਆ ਲੈ, ਆ ਗਈ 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 ਗਈ,
ਅਸੀਂ ਇਹਨਾਂ ਐਨ ਆਰ ਆਈ ਭਰਾਵਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ।
ਲੈ ਗਈ ਪੁਆਇੰਟ।
ਦਸਾਂ ਨੋਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਬਹੁਤ ਵੱਡਾ ਯੋਗਦਾਨ ਪਾਇਆ ਹੈ ਬਾਬਾ ਦਿੱਤ ਸਿੰਘ ਜੀ, ਬਾਬਾ ਦਿੱਤੇ ਸ਼ਾਹ ਜੀ,
ਐਨ ਆਰ ਆਈਆਂ ਨਾਲ ਕਹਾਣੀ ਪਾਉਣ ਡਿਆ ਹੁਣ ਕਮੈਂਟੇਟਰ।
ਕੁਛ ਕਹੂਗਾ ਤਾਂ ਹੀ ਕੋਈ ਆਊਗਾ।
ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ, ਏਕ ਤੋਂ ਨੇਕ ਤਰੱਕੀਆਂ ਬਖਸ਼ਣ।
ਆਹੋ, ਨਹੀਂ ਉਹਦੀ ਵੀ ਬੜੀ ਕੁਰਬਾਨੀ ਆ, ਇੰਨਾ ਬੋਲਣਾ ਸੌਖਾ?
ਲਓ ਸਾਹਮਣੇ ਫੜਿਆ ਹੋਇਆ ਗੁੱਟ ਦੁੱਗਾਂ ਵਾਲੇ ਖੁਸ਼ੀ ਵਾਂਗੂ ਐਨ
ਹਾਂ, ਸਹੀ ਗੱਲ ਹੈ, ਲਗਾਤਾਰ ਬੋਲਣਾ। ਆ
ਇੱਕ ਮਿੰਟ ਨਹੀਂ ਚੁੱਪ
ਕਹਿੰਦੇ
ਵੇਖੋ ਪਹਿਲਾਂ ਵਿਚਾਰਾ
ਕਰਨ ਡਿਆ।
ਗੁੱਟ ਫੜ ਕੇ ਮਟਿਆਰ ਨੇ ਜੱਫਾ ਲਾ ਲਿਆ ਏ।
ਕਰਾ ਜਿਹਾ। ਹਾਂ, ਹੈਗਾ ਵੇਖਿਓ ਪਹਿਲਾਂ ਵਿਚਾਰਾ ਕਿਵੇਂ ਕਰ।
ਅਗਲੀ ਕਬੱਡੀ ਸਿਮਰਨਪ੍ਰੀਤ ਕੌਰ ਪਾ ਰਹੀ ਹੈ।
ਆ ਆ ਕਮੈਂਟੇਟਰ
ਸਿਮਰਨ ਦੀ ਪੈਂਦੀ ਹੋਈ ਕਬੱਡੀ, ਚਾਰ ਨੇ, ਚੌਹਾਂ ਦੇ ਵਿੱਚੋਂ ਟੱਕਰ ਤੇ ਚੱਕਰ ਕਹਿੰਦੇ ਕਿਹਦੇ ਨਾਲ ਰਲਦੀ ਹੈ ਇਹ ਤੇ ਸਮਾਂ ਦੱਸੇਗਾ ਕਿ ਸਮਾਂ ਸਮਾਂ ਸਮਰੱਥ ਕਿ ਭੈਣ ਜੀ ਜੇ ਲੱਗਦਾ ਹੋਇਆ ਜੱਫਾ, ਉਹ ਜਦੋਂ ਵੱਜਿਆ ਪੰਜਾਬੀਆਂ ਦਾ ਫੁਟਕੂ, ਕਹਿੰਦਾ ਚੱਕ ਦੂੰਗਾ ਚੱਕ ਦੂੰਗਾ ਚੱਕ ਦੂੰਗਾ, ਕਹਿੰਦਾ ਚੱਕ ਦੂੰਗਾ, ਪਰ ਕਹਿੰਦੇ ਸਿਮਰਨਪ੍ਰੀਤ ਕੌਰ ਲਗਾਤਾਰ ਦਵੇ।
ਹੈ ਕਾਰੇ ਜੇ ਸਰੀਰ ਦਾ, ਪਰ ਬੋਲਣੋਂ ਨਹੀਂ ਚੁੱਪ ਕਰਦਾ। ਮੈਂ ਹਿਸਾਬ ਲਾਇਆ ਕਮੈਂਟੇਟਰ ਨਾ ਪੰਪ ਫੁੱਲ ਹੀ ਛੱਡਦੇ ਆ। ਆ ਲਓ ਚੱਕੋ ਚੱਕੋ, ਆ ਚੱਕ, ਆ ਫਸਿਆ ਹੀ। ਲੈ ਗਈ ਲੈ ਗਈ ਲੈ ਗਈ।
ਇੱਕ ਹੋਰ ਮਾਰ, ਇੱਕ ਹੋਰ ਮਾਰ।
ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ।
ਐਨ ਦਰਸ਼ਕ ਵੀਰਿਓ, ਆਇਆ ਸਵਾਦ ਕਿ ਨਹੀਂ?
ਆ ਜੀਓ।
ਤਾੜੀ ਤੁਸੀਂ ਮਾਰਨੇ ਐ, ਪੰਪ ਮੈਂ ਮਾਰਨੇ ਐ, ਤੇ ਦੇਖੀ ਜਾਇਓ ਬਣਦਾ ਕੀ ਐ।
ਆ ਲੈ ਮੰਨ ਗਿਆ ਜੇ,
ਐਨ ਕਹਿੰਦੇ ਆਪਾਂ ਸਵਾਦ ਲੈਣਾ ਆਪਾਂ ਦੇ ਬੰਦੇ ਤੇ ਬੰਦਾ
ਆ ਮੰਨ ਗਿਆ ਜਿਹੜੀ ਮੈਂ ਗੱਲ ਕਹਿਣ ਡਿਆ।
ਵਧੀਆ। ਓਏ ਉਧਰ ਵੀ ਕਹਿੰਦੇ ਜੱਫਾ ਬਰਾਬਰ ਹੀ।
ਬਣਾਈਏ।
ਵਾਂਝ ਸਰਪੰਚ ਨਾਲ ਕਹਿੰਦੇ ਰਮਾਨਦੀਪ ਸਿੰਘ ਕੈਨੇਡਾ, ਜੱਗਾ ਸਰਪੰਚ, ਬੱਬਨ ਸਿੰਘ ਜੀ ਕਿਸਾਨ ਯੂਨੀਅਨ ਪ੍ਰਧਾਨ।
ਆ ਰੇਡ ਵਾਇਰਲ ਜੇ। ਆ ਚੱਕ, ਆ ਚੱਕ,
ਐਨ ਕਹਿੰਦੇ ਅਸੀਂ ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।
ਏ ਲੈ ਗਈ, ਲੈ ਗਈ, ਲੈ ਗਈ ਕੁੜੀ।
ਕੌਣ ਆਇਆ ਹੈ? ਕੌਣ ਕੌਣ ਸੇਵਾ ਕਰਦੇ ਆ? ਲੈ ਵੀ ਮਾਝੇ ਵਾਲਿਓ, ਤੁਹਾਡੀ ਭੈਣ ਡੱਕੀ ਐ। ਸਵਾਦ ਤਾਂ ਐ ਜੇ ਢਾਹ ਕੇ ਇਹਨੂੰ ਕਹਿੰਦੇ ਲਗਾਤਾਰ ਜੱਫੇ ਲਾਉਂਦੇ ਹੋ, ਜੇ ਵੰਝ ਬਰਾਬਰ ਦਾ ਆਇਆ।
ਆ ਇੱਥੇ ਰੱਖ।
ਓਏ ਕਬੱਡੀ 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 ਕਬੱਡੀ।
ਆ ਵੱਜ ਗਈ ਕੈਂਚੀ। ਆ ਤੇਰਾ ਭਲਾ ਜੇ, ਆ ਤੇਰਾ ਭਲਾ ਜੇ।
ਆ ਕੀ ਆ ਕੀ ਨੰਬਰ ਰੇਡਰ ਦਾ। ਉਧਰ ਦੇਖਿਓ ਭਲਵਾਨ ਜੀ, ਮੈਨੂੰ ਲੱਗਦਾ ਥੋੜੀ ਜੀ ਚੋਟ ਆਈ ਹੈ।
ਬੱਲੇ ਕੁੜੀਏ।
ਜੇ ਕੋਈ ਡਾਕਟਰ ਹੋਵੇ ਤੇ ਜ਼ਰੂਰ ਗਰਾਊਂਡ ਦੇ ਵਿੱਚ ਆ ਜੇ, ਜੇ ਕੋਈ ਅੰਗਾਂ ਪੈਰਾਂ ਦਾ ਡਾਕਟਰ ਹੋਵੇ ਤੇ ਜ਼ਰੂਰ ਗਰਾਊਂਡ ਦੇ ਵਿੱਚ ਆ ਜੇ, ਕਿਉਂਕਿ ਕਬੱਡੀ ਖੇਡਣੀ ਕਬੱਡੀ ਵਾਲੇ ਤੇ ਬੀਬੀ ਜੀ ਹਮੇਸ਼ਾ ਹੀ ਰਹਿੰਦਾ ਹੀ ਕਿ ਉਹਨੂੰ ਕਹਿੰਦੇ ਤੀਰ ਦੀ ਨੋਕ ਤੇ ਹੈ।
ਓਹੋ ਜ਼ੋਰ ਪੈ ਗਿਆ, ਸੱਟ ਲੱਗ ਗਈ, ਸੱਟ ਲੱਗ ਗਈ।
ਸਿਆਲ ਹੋਵੇ, ਗਰਮੀ ਹੋਵੇ ਮਾਤਾ ਜੀ। ਤੇ ਕਹਿੰਦੇ ਜਾਫੀ ਵੀ ਵੱਡੇ ਦਿਲ ਵਾਲੇ ਵੇ ਬਾਪੂ ਜੀ, ਜਿਹੜੇ ਕਹਿੰਦੇ ਰੇਡਰ ਵੀ ਵੱਡੇ ਦਿਲ ਵਾਲੇ ਐ।
ਆ
ਇੱਧਰ ਵੀ ਜੱਫਾ, ਜੱਫੇ ਤੇ ਜੱਫਾ, ਠਾ ਜੱਫਾ। ਜੇ ਕਹਿੰਦੇ ਦੁਆਬੇ ਵਾਲੀਆਂ ਲਾਉਂਦੀਆਂ ਤੇ ਮਾਝੇ ਵਾਲੀਆਂ ਵੀ ਦਿੰਦੀਆਂ ਲਾ ਜੱਫਾ ਤੇ ਸਵਾਦ ਦਿੰਦਾ ਏ। ਕਬੱਡੀ ਹੈ ਤੇ ਕਬੱਡੀ ਦਾ ਕੀੜਾ ਇਸ ਤਰ੍ਹਾਂ ਦਾ ਹੈ, ਜਿਹਨੂੰ ਇਕਰਾ ਲੱਗ ਗਿਆ।
ਲਓ ਵੀ ਮਿੱਤਰੋ, ਕੁੜੀਆਂ ਦੀ ਕਬੱਡੀ ਹੋ ਗਈ ਤੇ ਹੁਣ ਮੁੰਡੇ ਭਲਵਾਨੀ ਵਿਖਾਉਣਗੇ।
ਹੁਣ ਹੀਰੇ ਭਲਵਾਨ ਜੀ, ਇੱਕ ਪਾਸੇ ਆਸਟ੍ਰੇਲੀਆ ਦੀ ਟੀਮ ਹੈ ਤੇ ਦੂਜੇ ਪਾਸੇ ਸਭਰਾਵਾਂ ਦੀ ਟੀਮ ਹੈ।
ਆ ਗਿਆ ਜੀ ਭਲਵਾਨ ਮੈਦਾਨ 'ਚ।
ਐਨ ਕਹਿੰਦੇ ਖੜਕੇ ਦੜਕੇ ਵਾਲਾ ਮੈਚ ਹੈ।
ਇਹ ਨਾਲ ਕਬੱਡੀ ਵੀ ਚੱਲੂਗੀ,
ਬਲਵੀਰ ਸਿੰਘ ਜੀ, ਆ ਵੀ ਮੈਚ ਦੇਖ ਕੇ ਜਾਇਓ।
ਹਾਂਜੀ ਹਾਂਜੀ, ਚੱਲੂ ਕਬੱਡੀ।
ਹੁਣ ਕਹਿੰਦੇ ਸਾਰੇ ਸੇਵਾਦਾਰ ਵੀਰਾਂ ਵੱਲੋਂ
ਕਬੱਡੀ ਵੀ ਤੇ ਨਾਲ ਘੋਲ ਵੀ।
ਹਾਂ, ਘੋਲ ਘੋਲ ਚੱਲਣ
ਠੀਕ
ਰਾਣੇ ਭਲਵਾਨ ਦਾ ਤੇ ਭਿੰਦੇ
ਡਿਆ ਵਾ, ਕਬੱਡੀ ਸ਼ੁਰੂ ਹੋਣ ਵਾਲੀ।
ਠੀਕ ਆ, ਜਿੰਨਾ ਚਿਰ ਕਬੱਡੀ ਸ਼ੁਰੂ ਹੁੰਦੀ ਉਹਨਾਂ ਚਿਰ ਘੋਲ ਚੱਲੂਗਾ। ਚਲੋ ਜੀ, ਹੁਣ ਮੁੰਡਿਆਂ ਦੀ ਵਾਰੀ ਆ ਗਈ ਆ। ਇਹ ਕਿਹੜੇ ਅੰਡਰ ਅੰਡਰ ਥਰਟੀਨ ਲੱਗਣ ਡਿਆ ਮੈਨੂੰ।
ਤੇ ਮਾਤਾ ਜੀ ਤੁਹਾਡਾ ਪਿਆਰ ਤੁਸੀਂ ਕਰਾਇਓ। ਉਧਰ ਮੇਰੇ ਵੀਰ ਜੀ ਆਏ ਨੇ, ਗੁਲਜ਼ਾਰ ਭਾਜੀ ਹੋਣੀ, ਜੱਗੇ ਬਾਈ, ਇਹਨਾਂ ਸਾਰਿਆਂ ਦੇ ਨਾਮ ਆਪਾਂ ਬੋਲੇ ਆ, ਬੜੇ ਨੇਕ ਦਿਲ ਬੰਦੇ ਐ, ਇਕੱਠੇ।
ਆਹ ਸਾਡਾ ਸਾਬਕਾ ਸਰਪੰਚ। ਸਤਿ ਸ੍ਰੀ ਅਕਾਲ ਵੀਰ ਜੀ। ਉਹ ਬੱਲੇ, ਕੀ ਹਾਲ ਬਣਾ ਵੀਡੀਓ ਇੱਕ ਦੋ ਮੇਰੀਆਂ। ਮੈਂ ਬਣਾਉਣ ਡਿਆ ਤੁਹਾਡੀਆਂ ਨਾਲ ਨਾਲ ਹੀ।
ਇੱਧਰ ਕਹਿੰਦੇ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਸਾਡਾ ਵੱਡਾ ਭਰਾ ਨਛੱਤਰ ਸਿੰਘ ਜੀ, ਸੁਪੁੱਤਰ ਸਰਦਾਰ ਗੁਰਨਾਮ ਸਿੰਘ ਜੀ ਗੱਗੜ ਵਾਲੇ, ਉਹਨਾਂ ਵੱਲੋਂ ਸਪੈਸ਼ਲ ਇਨਾਮ ਜਿਹੜਾ ਪਹਿਲਾ ਮੈਚ ਹੋਇਆ ਲੜਕੀਆਂ ਦਾ, ਅਕਾਲ ਸਹਾਈ ਟਰਾਂਸਪੋਰਟ ਵਾਲਿਆਂ ਵੱਲੋਂ, ਸਰਦਾਰ ਗੁਰਨਾਮ ਸਿੰਘ ਹੋਣਾ ਵੱਲੋਂ, ਸਰਦਾਰ ਨਛੱਤਰ ਸਿੰਘ ਹੋਣਾ ਵੱਲੋਂ ਪਹਿਲੇ ਮੈਚ ਦੇ ਲਈ ਕਹਿੰਦੇ ਬਹੁਤ ਵੱਡੇ ਮਾਣ ਸਤਿਕਾਰ ਆਏ ਨੇ। ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਲਓ ਸਾਹਮਣੇ ਕਬੱਡੀ ਪੈਂਦੀ ਹੋਈ ਹੈ, ਇਹ ਰਾਜਵੀਰ ਕਬੱਡੀ ਕਬੱਡੀ ਆ ਚੱਕ ਦਿੱਤਾ ਡੱਕ, ਇਹਨੂੰ ਕਹਿੰਦੇ ਆ ਪਹਿਲੀ ਕਬੱਡੀ ਤੇ ਪਹਿਲਾ।
ਲਓ ਜੀ, ਹੁਣ ਮੈਂ ਤੇ ਮੇਰਾ ਪੁੱਤ ਸਿਫਤ ਅਸੀਂ ਚੱਲੇ ਆ ਉੱਥੇ ਮੱਥਾ ਟੇਕਣ। ਹੈ ਸਿਫਤ, ਮੱਥਾ ਟੇਕਣਾ?
ਪਹਿਲਾਂ ਖਰੀਦ ਲਵਾਂਗੇ ਕਿ ਫਿਰ ਉਧਰ ਦੀ ਸੜਕ ਥਾਣੀ ਨਿਕਲ ਚੱਲਾਂਗੇ।
ਸਿਫਤ ਇੱਧਰ, ਇੱਧਰ ਵੇਖ ਪੁੱਤ, ਇੱਧਰ, ਇੱਧਰ ਵੇਖ, ਹੈਂ ਇੱਧਰ ਵੇਖ ਸਿਫਤ।
ਚੱਲ ਮੈਂ ਕੈਮਰਾ ਇੱਧਰ ਕਰ ਲੈਣਾ। ਆਹ ਸ਼ਿਫਟ ਸਾਡਾ। ਚਲੋ ਦੁਕਾਨਦਾਰੀ, ਦੁਕਾਨਦਾਰੀ ਤੋਂ ਸ਼ਾਪਿੰਗ ਕਰੋ।
ਨਿਆਣੇ ਨਹੀਂ ਆਉਂਦੇ, ਨਿਆਣੇ ਆ ਲੈਂਦੇ ਫਿਰ ਆਪਣੀ ਪਸੰਦ ਦਾ ਕੋਈ ਲੈ ਲੈਂਦੇ ਨਿਆਣੇ।
ਹਾਂ,
ਆਪਾਂ ਅਸਲਾ ਤਾਂ ਲੈ ਲਈਏ।
ਅਸਲਾ ਹੈ ਨੀ।
ਅਸਲਾ ਉਧਰ ਹੋਣਾ ਅੱਜ।
ਅਸਲਾ ਉਹ
ਸਿਫਤ ਸਿਫਤ ਨੇ ਕੀ ਲੈਣਾ ਹੈ? ਸਿਫਤ ਤੂੰ ਕੀ ਲੈਣਾ?
ਚੱਲ ਕੋਈ ਨੀ,
ਮੇਲੇ 'ਚ ਰੌਣਕ ਘੱਟ ਆ।
ਕੱਲ ਹੋਊਗੀ।
ਕੱਲ ਨੂੰ ਹੋਊਗੀ ਨਾ।
ਹੂੰ ਚਲੋ ਆ ਕੁੜੀਆਂ ਨੂੰ ਮੱਥਾ ਟਿਕਾ ਲਈਏ ਤੇ ਫੇਰ ਆਪਾਂ ਕਰਦੇ ਗੱਲ। ਅੱਛਾ ਆਪਣਾ ਨਾ ਚਲੋ ਕਈਆਂ ਦਾ ਮਨ ਹੁੰਦਾ ਵੀ ਪੀਰਾਂ ਦੇ ਮੱਥਾ ਟੇਕਣਾ, ਕਈਆਂ ਦਾ ਹੁੰਦਾ ਨਹੀਂ ਟੇਕਣਾ। ਚਲੋ ਆਪਾਂ ਇਹ ਕਹਿੰਦੇ ਵੀ ਟੇਕਣਾ ਨਹੀਂ ਟੇਕਣਾ, ਚਲੋ ਕਿਸੇ ਬਾਰੇ ਮਾੜਾ ਨਹੀਂ ਕਹਿਣਾ ਚਾਹੀਦਾ। ਹੋਰ ਕੁਛ ਨਾ ਹੋਵੇ, ਚਲੋ ਉਮਰ ਦੇ ਵਿੱਚ ਤਾਂ ਆਪਣੇ ਤੋਂ ਵੱਡੇ ਆ ਨਾ, ਤੇ ਆਪ ਤੋਂ ਵੱਡਿਆਂ ਦਾ ਸਤਿਕਾਰ ਕਰਨਾ ਚਾਹੀਦਾ। ਪਰ ਰੌਲਾ ਪਤਾ ਕਿੱਥੇ ਪੈਂਦਾ? ਆਣ ਤੁਹਾਨੂੰ ਮੈਂ ਵਿਖਾਉਣਾ ਚੀਜ਼। ਕੋਈ ਇਤਿਹਾਸਿਕ ਥਾਂ ਨਹੀਂ ਆ, ਕੋਈ ਕੁਛ ਨਹੀਂ ਆ। ਤੇ ਆਹ ਬੋਰਡ ਆ ਮੈਂ ਅੱਜ ਹੀ ਵੇਖਿਆ, ਭਾਵੇਂ ਚਲੋ ਸਾਡੇ ਪਿੰਡ ਦਾ ਹੀ ਆ ਇਹ। ਇਹ ਗੁਰੂ ਸ਼ਹੀਦ ਸਿੰਘ ਇਸ ਬੇਰੀ ਥੱਲੇ ਜੋਤ ਹੈ, ਪੰਜ ਐਤਵਾਰ ਇਸ਼ਨਾਨ ਕਰੇ ਉਸ ਦੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ। ਇਹਨਾਂ ਚੀਜ਼ਾਂ ਤੋਂ ਪ੍ਰੋਬਲਮ ਹੈ ਬਈ ਜਗ੍ਹਾ ਹੈਗੀ ਆ ਪੀਰਾਂ ਦੀ ਤੇ ਤੁਸੀਂ ਉੱਥੇ ਗੁਰੂ ਸ਼ਹੀਦ ਸਿੰਘ, ਪਹਿਲਾਂ ਤਾਂ ਇਹ ਕਿਹੜਾ ਗੁਰੂ ਆ ਗਿਆ ਜਿਹੜਾ ਗੁਰੂ ਸ਼ਹੀਦ ਸਿੰਘ ਆ ਕੋਈ, ਤੇ ਇੱਥੇ ਉਹ ਕਿਹੜੀ ਥਾਂ ਆ ਗਈ ਵੀ ਜਿਹੜਾ ਤੁਸੀਂ ਪੰਜ ਐਤਵਾਰ ਇਸ਼ਨਾਨ ਕਰੋ, ਫਿਰ ਇਸ਼ਨਾਨ ਕਿੱਥੇ ਕਰਨਾ, ਕੋਈ ਸਰੋਵਰ ਹੈ ਨਹੀਂ। ਤੇ ਇਹ ਜਿਹੜੇ ਵਹਿਮ ਭਰਮ ਪਾਉਂਦੇ ਆ ਨਾ, ਮੈਨੂੰ ਇਹਨਾਂ ਤੋਂ ਦਿੱਕਤ ਆ। ਬਾਕੀ ਉੱਦਾਂ ਸਾਡੇ ਜਿਹੜੀ ਬਾਬੇ ਦੀ ਜਗ੍ਹਾ ਆ ਨਾ, ਬਾਬੇ ਦਿੱਤੇ ਸ਼ਾਹ ਦੀ, ਪਹਿਲਾਂ ਨਹੀਂ ਸੀ ਮੰਨਦੇ ਹੁੰਦੇ, ਬਾਅਦ 'ਚ ਪਿੰਡ ਦੇ ਨੁਕਸਾਨ ਬੜੇ ਹੁੰਦੇ ਸੀ। ਤੇ ਫੇਰ ਕਿਸੇ ਸਿਆਣੇ ਨੇ ਆਖਿਆ ਸੀ ਵੀ ਤੁਸੀਂ ਵੀ ਤੁਹਾਡੇ ਪੁਰਾਣੇ ਬਜ਼ੁਰਗਾਂ ਦੀ ਇੱਥੇ ਥਾਂ ਆ ਤੇ ਉਹਨਾਂ ਨੂੰ ਤੁਸੀਂ ਮੰਨਿਆ ਕਰੋ, ਤੇ ਫੇਰ ਬਾਬੇ ਦੀ ਮੰਨਤਾ ਹੋਣ ਲੱਗ ਪਈ। ਤੇ ਚਲੋ ਉਦੋਂ ਦਾ ਪਿੰਡ 'ਚ ਸੁੱਖ ਸ਼ਾਂਤੀ ਆ, ਚਲੋ ਇੱਥੋਂ ਤੱਕ ਠੀਕ ਆ। ਪਰ ਆ ਜਿਹੜੇ ਨਵੇਂ ਨਵੇਂ ਵਹਿਮ ਆ ਨਾ, ਇਹ ਗਲਤ ਆ। ਹਾਂ ਪੁੱਤੋ, ਆਹ ਬਾਬੇ ਦੀ ਜਗ੍ਹਾ, ਚਲੋ ਅੰਦਰੋਂ ਦਰਸ਼ਨ ਕਰਾ ਦਿੰਦਾ ਮੈਂ ਤੁਹਾਨੂੰ। ਲਓ ਜੀ, ਇਹ ਆ ਬਾਬੇ ਦਿੱਤੇ ਸ਼ਾਹ ਦੀ ਜਗ੍ਹਾ। ਵੈਸੇ ਮੈਂ ਪਰਸਨਲੀ ਪੀਰਾਂ ਦੇ ਮੱਥਾ ਨਹੀਂ ਟੇਕਦਾ, ਪਰ ਚਲੋ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਉਮਰ ਦੇ ਹਿਸਾਬ ਨਾਲ ਜੇ ਵੇਖੀਏ ਤੇ ਤਾਂ ਵੀ ਵੱਡੇ ਆ, ਤੇ ਚਲੋ ਅਦਬ ਸਤਿਕਾਰ ਕਰੀਦਾ। ਇਹ ਹੈ ਜੀ ਜਗ੍ਹਾ, ਇਹ ਛੋਟਾ ਜਿਹਾ ਹੀ ਦਰਬਾਰ ਬਣਾਇਆ ਵਾ ਇਹ। ਲਓ ਜੀ, ਇਹ ਆ ਦਰਬਾਰ ਛੋਟਾ ਜਿਹਾ। ਬਾਕੀ ਜਿੱਦਾਂ ਤੁਹਾਨੂੰ ਦੱਸਿਆ ਵੀ ਸਾਰੇ ਪਿੰਡ ਦੇ ਨਾਲ ਚੱਲਣਾ ਪੈਂਦਾ ਤੇ ਪਿੰਡ ਤੋਂ ਆਪਾਂ ਬਾਹਰ ਨਹੀਂ ਜਾ ਸਕਦੇ। ਸੋ ਇਸ ਕਰਕੇ ਇੱਕ ਪਿੰਡ ਦੇ ਤੌਰ ਤੇ ਲਾ ਲਓ, ਇੱਕ ਉੱਦਾਂ ਹੁਣ ਮੰਨ ਲਓ ਜਿੰਨੇ ਵੀ ਕੋਈ ਇਹ ਕੋਈ ਪੀਰ ਫਕੀਰ ਆ, ਤੇ ਆਪਾਂ ਮਾੜਾ ਕਿਸੇ ਨੂੰ ਨਹੀਂ ਕਹਿੰਦੇ, ਨਰਾਦਰ ਕਿਸੇ ਦਾ ਨਹੀਂ ਕਰਦੇ। ਜਿੱਦਾਂ ਤੁਹਾਨੂੰ ਦੱਸਿਆ ਵੀ ਜੇ ਆਪਾਂ ਇਹਨਾਂ ਦੀ ਉਮਰ ਦਾ ਵੀ ਅੰਦਾਜ਼ਾ ਲਾ ਲਈਏ ਤਾਂ ਕੋਈ ਅੱਜ ਤੋਂ ਸੌ ਸਾਲ ਪਹਿਲਾਂ, ਕੋਈ ਦੋ ਸੌ ਸਾਲ ਪਹਿਲਾਂ, ਕੋਈ ਚਾਰ ਸੌ ਸਾਲ ਪਹਿਲਾਂ ਕੋਈ ਪੀਰ ਹੋਇਆ ਹੋਊਗਾ। ਤੇ ਜੇ ਆਪਾਂ ਉਮਰ ਦੇ ਹਿਸਾਬ ਨਾਲ ਵੀ ਵੇਖੀਏ ਤੇ ਆਪਣੇ ਤੋਂ ਕਿੰਨੇ ਵੱਡੇ ਆ। ਸੋ ਉਹਦੇ ਹਿਸਾਬ ਨਾਲ ਅਦਬ ਸਤਿਕਾਰ ਜ਼ਰੂਰ ਕਰੀਦਾ, ਪਰ ਜਿਹੜਾ ਸਿਰ ਆ ਉਹ ਇਕੱਲਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਝੁਕਾਈਦਾ। ਤੇ ਇਹ ਹਿਸਾਬ ਕਿਤਾਬ ਆ ਵੀ ਸਾਰੇ ਭੈਣ ਭਰਾ ਇਸ ਗੱਲ ਦੇ ਉੱਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕੀ ਸਹੀ ਆ ਜਾਂ ਗਲਤ ਆ। ਵੀ ਆਪਾਂ ਨੂੰ ਮਾੜਾ ਨਹੀਂ ਕਿਸੇ ਨੂੰ ਵੀ ਕਹਿਣਾ ਚਾਹੀਦਾ। ਹਾਂ, ਨਹੀਂ ਮੰਨਣਾ ਗੱਲ ਵੱਖਰੀ ਆ, ਪਰ ਕਿਸੇ ਨੂੰ ਮਾੜਾ ਨਹੀਂ ਬੋਲਣਾ ਚਾਹੀਦਾ। ਸਹੀ ਆ ਜੀ। ਤੇ ਬਾਕੀ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਸਾਡੇ ਨਾ ਪਿੰਡ ਦੇ ਨੁਕਸਾਨ ਬਹੁਤ ਜ਼ਿਆਦਾ ਹੁੰਦੇ ਸੀ, ਫਸਲਾਂ ਫੁਸਲਾਂ ਨਹੀਂ ਹੁੰਦੀਆਂ, ਤੇ ਉਹਦੇ ਕਰਕੇ ਫਿਰ ਸਾਰਾ ਪਿੰਡ ਜਿਹੜਾ ਉਹਨੇ ਮੰਨਣਾ ਸ਼ੁਰੂ ਕੀਤਾ। ਆਹ ਉਨੱਤੀਵਾਂ ਮੇਲਾ ਹੈ, ਯਾਨੀ ਕਿ ਉਨੱਤੀ ਸਾਲ ਪਹਿਲਾਂ ਹੀ ਦੁਬਾਰਾ ਮੰਨਣਾ ਸ਼ੁਰੂ ਕੀਤਾ ਹੈ। ਤੇ ਲਾਈਕ ਤੇ ਕਮੈਂਟ ਇਹ ਲਾਜ਼ਮੀ ਕਰਨਾ ਤੇ ਸ਼ੇਅਰ ਵੀ ਕਰ ਦਿਓ। ਸਾਡੇ ਪਿੰਡ ਦੇ ਵੀ ਕਿਤੇ ਆ ਵੇਖ ਲਓ, ਇੰਨੇ ਕੁ ਬੰਦੇ ਹੁੰਦੇ ਆ, ਵੱਧ ਤੋਂ ਵੱਧ ਵਾਇਰਲ ਕਰੋ, ਮੇਲਾ ਭਰਿਆ ਕਰੇ, ਵੱਡਾ ਮੇਲਾ ਹੋਇਆ ਕਰੇ, ਤੇ ਰਲ ਕੇ ਚਲੋ ਖੁਸ਼ੀਆਂ ਸਾਂਝੀਆਂ ਕਰ ਲਿਆ ਕਰੀਏ। ਆ ਮੁੰਡਿਆਂ ਦੀ ਕਬੱਡੀ ਚੱਲਣ ਡਈ ਆ ਜੇ, ਪਰ ਹੁਣ ਅਸੀਂ ਜਾਣਾ ਤੇ ਅਸੀਂ ਲੇਟ ਹੋ ਜਾਣਾ, ਤਾਂ ਕਰਕੇ ਫਿਰ ਥੋੜਾ ਜਿਹਾ ਤੁਹਾਨੂੰ ਵਿਖਾ ਦਿੰਨਾ ਕਬੱਡੀ, ਬਾਕੀ ਤੁਹਾਨੂੰ ਪਤਾ ਫਿਰ ਜਾਣਾ ਪੈਣਾ।
ਵੱਡੇ ਬਲਾਸਟ ਤੇ ਹੋਣ ਹੋਏ ਕਬੱਡੀ। ਆ ਚੱਕ ਬੱਗੀ ਕਿਤਰੀ ਕਮਾ ਤੋਂ ਨਿਕਲੀ ਤੇ ਉੱਡਦੀ ਨੂੰ ਬਾਜ ਪੈ ਗਿਆ, ਉੱਡਦੀ ਨੂੰ ਬਾਜ ਪੈ ਗਿਆ, ਐਨ ਲੱਗਦਾ ਹੋਇਆ ਜ਼ੋਰ ਤੇ ਨੰਬਰ। ਓਏ ਕਿੰਨੂ ਛੇੜ ਲਿਆ, ਓਏ ਪ੍ਰਿੰਟ ਛੇੜ ਲਿਆ, ਪ੍ਰਿੰਟ ਨਹੀਂ ਇਹ ਕਿੰਗ ਛੇੜ ਲਿਆ, ਪ੍ਰਿੰਟ ਨਹੀਂ ਇਹ ਕਿੰਗ ਛੇੜ ਲਿਆ। ਕਿ ਮੁੰਡਾ ਕਹਿੰਦਾ ਕਬੱਡੀ ਪਾਉਂਦਿਆ, ਉਹ ਮੁੰਡਾ ਜੱਫੇ ਲਾਉਂਦਿਆ, ਉਹ ਦੇਖੀ ਕਿਤੇ ਗੱਗੀ ਸਿਆ, ਓਏ ਮੁੰਡਾ ਬਾਰਡਰ ਨਾ ਕ੍ਰਾਸ ਕਰਾ ਦੇ, ਦੇਖੀ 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 ਕਬੱਡੀ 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 ਕਬੱਡੀ। ਆ ਚੱਕ।
ਲੈ ਗਿਆ ਪੁਆਇੰਟ, ਲੈ ਗਿਆ, ਲੈ ਗਿਆ ਜੇ ਪੁਆਇੰਟ।
ਮੈਂ ਸੁਣਿਆ ਗੱਗੀ 'ਚ ਬਾਬਾ ਵੀ ਆਉਂਦਾ ਕਿਤੇ ਕਿਤੇ, ਪਰ ਆਉਣੇ 'ਚ ਡਾਂਸਰਾਂ ਆ ਗਈਆਂ। ਬਾਹਲੇ ਵਿਆਹ ਵੇਖੇ ਮਾਤਾ ਜੀ, ਤਿੰਨ ਚਾਰ ਦਿਨ ਹੋ ਗਏ ਲਗਾਤਾਰ ਵਿਆਹ।
ਚਲੋ ਨਿਕਲਦੇ ਆਂ ਬਾਹਰ। ਲਓ ਜੀ ਦੋਸਤੋ, ਇਹ ਹੀ ਆਪਣਾ ਅੱਜ ਦਾ ਵਲੌਗ ਤੇ ਆਪਣੇ ਪਿੰਡ ਦਾ ਮੇਲਾ। ਤੇ ਹੁਣ ਕਮੈਂਟਾਂ ਦੇ ਵਿੱਚ ਦੱਸਿਓ ਵੀ ਤੁਹਾਨੂੰ ਅੱਜ ਦਾ ਵਲੌਗ ਕਿਵੇਂ ਦਾ ਲੱਗਿਆ, ਤੇ ਬਾਕੀ ਸ਼ੇਅਰ ਸ਼ੂਰ ਕਰ ਦਿਓ, ਲਾਈਕ ਕਰ ਦਿਓ ਸਾਰੇ ਜਾਣੇ, ਤੇ ਜਿਹੜੇ ਨਵੇਂ ਭੈਣ ਭਰਾ ਜੁੜੇ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਨੂੰ ਆਲ ਤੇ ਕਰ ਲਿਓ, ਸਾਰਾ ਕੁਝ ਕਰ ਦਿਓ, ਮਤਲਬ ਜੋ ਜੋ ਸਮਝ ਲੱਗਦੀ ਆ। ਠੀਕ ਆ, ਠੀਕ ਆ ਜੀ, ਓਕੇ। ਹੁਣ ਅਸੀਂ ਜਾ ਰਹੇ ਹਾਂ ਘਰ ਨੂੰ। ਠੀਕ ਆ ਜੀ, ਫਿਰ ਮਿਲਦੇ ਆਪਾਂ ਕਿਸੇ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੀਂ ਜਗ੍ਹਾ ਦੇ ਉੱਤੇ। ਤਦ ਤੱਕ ਲਈ ਸਤਿ ਸ੍ਰੀ ਅਕਾਲ, ਰਾਮ ਰਾਮ, ਨਮਸਤੇ, ਸਲਾਮ, ਬਾਏ ਬਾਏ। ਬਾਏ ਬਾਏ ਕਰ ਦਿਓ ਜਵਾਕੋ, ਬਾਏ ਬਾਏ।